ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਦੇ ਹਾਂ ਵਿਗਿਆਨ ਦੀ ਇੱਕ ਪ੍ਰਯੋਗ ਬਾਰੇ। ਹੁਣ ਵਿਗਿਆਨਿਕ ਪ੍ਰਯੋਗ ਆਮ ਤੌਰ ਤੇ ਜਾਨਵਰਾਂ ਤੇ ਹੁੰਦੇ ਰਹਿੰਦੇ ਆ। ਇੱਕ ਵਾਰ ਕੀ ਹੋਇਆ ਕਿ ਡੱਡੂ ਤੇ ਇੱਕ ਪ੍ਰਯੋਗ ਕੀਤਾ ਗਿਆ, ਤੇ ਡੱਡੂ ਨੂੰ ਇੱਕ ਠੰਡੇ ਪਾਣੀ ਦੇ ਬਾਉਲ ਦੇ ਵਿੱਚ ਕੁਛ ਦੇਰ ਰੱਖਿਆ ਗਿਆ। ਉਸ ਤੋਂ ਬਾਅਦ ਉਸ ਨੂੰ ਬਹੁਤ ਗਰਮ-ਗਰਮ ਉਬਲਦੇ ਪਾਣੀ ਦੇ ਵਿੱਚ ਰੱਖ ਦਿੱਤਾ। ਤਾਂ ਡੱਡੂ ਹੈ ਜਿਹੜਾ, ਜਦੋਂ ਠੰਡੇ ਪਾਣੀ 'ਚ ਸੀ ਤਾਂ ਉਹ ਬਹੁਤ ਆਰਾਮ ਨਾਲ ਬੈਠਾ ਸੀ। ਜਦੋਂ ਉਹਨੂੰ ਗਰਮ ਪਾਣੀ ਦੇ ਵਿੱਚ ਰੱਖਿਆ ਤਾਂ ਉਹਨੇ ਪੂਰੇ ਜ਼ੋਰ ਦੇ ਨਾਲ ਛਾਲ ਮਾਰੀ ਤੇ ਉਸ ਬਾਊਲ ਦੇ ਵਿੱਚੋਂ ਬਾਹਰ ਨਿਕਲ ਆਇਆ। ਉਸ ਤੋਂ ਬਾਅਦ ਇੱਕ ਹੋਰ ਐਕਸਪੈਰੀਮੈਂਟ ਹੋਇਆ। ਤਾਂ ਹੁਣ ਇੱਕ ਹੋਰ ਡੱਡੂ ਨੂੰ ਇਸੇ ਤਰ੍ਹਾਂ ਨਾਲ ਠੰਡੇ ਪਾਣੀ 'ਚ ਰੱਖਿਆ ਗਿਆ ਤਾਂ ਉਹ ਠੰਡੇ ਪਾਣੀ 'ਚ ਆਰਾਮ ਨਾਲ ਰਿਹਾ। ਉਸ ਤੋਂ ਬਾਅਦ ਉਹਨੂੰ ਗਰਮ ਪਾਣੀ ਦੇ ਬਾਊਲ 'ਚ ਨਹੀਂ ਰੱਖਿਆ, ਜਿਹੜਾ ਬਾਊਲ ਠੰਡੇ ਪਾਣੀ ਵਾਲਾ ਸੀ ਉਹਨੂੰ ਹੀ ਚੱਕ ਕੇ ਗੈਸ 'ਤੇ ਰੱਖਤਾ। ਤਾਂ ਹੁਣ ਉਹ ਠੰਡਾ ਪਾਣੀ ਹੈ ਜਿਹੜਾ, ਉਹ ਹੌਲੀ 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 ਗਰਮ ਹੋ ਰਿਹਾ ਸੀ। ਤਾਂ ਥੋੜ੍ਹਾ ਜਿਹਾ ਗਰਮ ਹੋਇਆ, ਥੋੜ੍ਹਾ ਕੋਸਾ ਹੋਇਆ, ਥੋੜ੍ਹਾ ਹੋਰ ਗਰਮ ਹੋਇਆ, ਤੇ ਡੱਡੂ ਉਹਦੇ ਅੰਦਰ ਹੀ ਰਿਹਾ। ਜਦੋਂ ਹੁਣ ਪਾਣੀ ਹੈ ਜਿਹੜਾ ਉਹ ਹੌਲੀ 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 ਉਹਦਾ ਟੈਂਪਰੇਚਰ ਵੱਧ ਰਿਹਾ ਸੀ, ਹੌਲੀ ਹੌਲੀ ਹੋਰ ਵੱਧ ਹੋਰ ਵੱਧ ਹੋਰ ਵੱਧ ਗਰਮ ਹੋ ਰਿਹਾ ਸੀ, ਤਾਂ ਇੱਕ ਜਦੋਂ ਹੱਦ ਹੋ ਗਈ, ਡੱਡੂ ਤੋਂ ਬਰਦਾਸ਼ਤ ਨਾ ਹੋਇਆ, ਤਾਂ ਉਹਨੇ ਕੋਸ਼ਿਸ਼ ਕੀਤੀ ਕਿ ਮੈਂ ਛਾਲ ਮਾਰ ਕੇ ਇਸ ਬਾਊਲ ਦੇ ਵਿੱਚੋਂ ਬਾਹਰ ਨਿਕਲ ਜਾਵਾਂ। ਪਰ ਹੁਣ ਉਹਦੇ ਵਿੱਚ ਇੰਨੀ ਐਨਰਜੀ ਨਹੀਂ ਸੀ, ਉਹ ਛਾਲ ਮਾਰ ਹੀ ਨਹੀਂ ਸਕਿਆ ਤੇ ਉਸ ਬਾਊਲ ਦੇ ਵਿੱਚੋਂ ਨਿਕਲ ਹੀ ਨਹੀਂ ਸਕਿਆ, ਤਾਂ ਉੱਥੇ ਹੀ ਮਰ ਗਿਆ। ਤਾਂ ਹੁਣ ਗੱਲ ਇਹ ਹੈ ਕਿ ਜਦੋਂ ਵੀ ਸਾਨੂੰ ਕੋਈ ਸਾਹਮਣੇ ਤਕਲੀਫ ਆਉਂਦੀ ਹੈ, ਕੋਈ ਮੁਸ਼ਕਲ ਪੈਂਦੀ ਹੈ, ਜੇ ਤਾਂ ਅਸੀਂ ਉਦੋਂ ਸਾਹਮਣਾ ਕਰ ਲੈਂਦੇ ਹਾਂ ਉਹਦਾ, ਤਾਂ ਅਸੀਂ ਉਹਦੇ ਚੋਂ ਬਚ ਜਾਂਦੇ ਹਾਂ। ਪਰ ਸਾਡੀ ਫਿਤਰਤ ਕੀ ਹੈ ਕਿ ਅਸੀਂ ਸਹਿੰਦੇ ਹਾਂ, ਜਿੰਨਾ ਹੋ ਸਕਦਾ ਬਰਦਾਸ਼ਤ ਕਰ ਲਓ, ਚੁੱਪ ਰਹੋ, ਕੁਛ ਨਾ ਬੋਲੋ, ਕੋਈ ਗੱਲ ਨਹੀਂ, ਥੋੜ੍ਹੀ ਹੋਰ ਤਕਲੀਫ ਹੁੰਦੀ ਹੈ, ਚੱਲ ਇੰਨੀ ਕੁ ਵੀ ਜਰ ਲਾਂਗੇ, ਕੋਈ ਗੱਲ ਨਹੀਂ, ਥੋੜ੍ਹੀ ਹੋਰ ਸਹੀ, ਚਲੋ ਕੋਈ ਗੱਲ ਨਹੀਂ। ਫਿਰ ਇਹ ਚਲੋ ਕੋਈ ਗੱਲ ਨਹੀਂ, ਚਲੋ ਕੋਈ ਗੱਲ ਨਹੀਂ, ਬਰਦਾਸ਼ਤ ਕਰੋ, ਬਰਦਾਸ਼ਤ ਕਰੋ, ਉਹਦੇ ਵਿੱਚ ਤੁਹਾਡੀ ਐਨਰਜੀ ਹੈ ਜਿਹੜੀ ਸਰੀਰ ਦੀ ਬਿਲਕੁਲ ਚੂਸੀ ਜਾਂਦੀ ਹੈ। ਤਾਂ ਵਿਦਰੋਹ ਜਾਂ ਵਿਰੋਧ ਕਰਨ ਜੋਗੇ ਤੁਸੀਂ ਰਹਿੰਦੇ ਹੀ ਨਹੀਂ। ਤੇ ਜਦੋਂ ਬਿਲਕੁਲ ਅੰਤ ਹੋ ਜਾਂਦਾ, ਜਦੋਂ ਸਾਰਾ ਕੁਝ ਬਰਦਾਸ਼ਤ ਤੋਂ ਬਾਹਰ ਹੋ ਜਾਂਦਾ, ਜੇ ਉਦੋਂ ਤੁਸੀਂ ਕੋਸ਼ਿਸ਼ ਕਰਦੇ ਹੋ ਕਿ ਹੁਣ ਮੈਂ ਇਹਦੇ ਵਿਰੁੱਧ ਆਵਾਜ਼ ਉਠਾਵਾਂ, ਹੁਣ ਮੈਂ ਬੋਲਾਂ, ਤਾਂ ਉਦੋਂ ਤੱਕ ਸਭ ਕੁਝ ਖਤਮ ਹੋ ਜਾਂਦਾ।
ਸਾਡੇ ਵਿੱਚ ਵਿਰੋਧ ਕਰਨ ਦੀ ਸ਼ਕਤੀ ਹੈ ਜਿਹੜੀ ਉਹ ਬਿਲਕੁਲ ਜ਼ੀਰੋ ਹੋ ਜਾਂਦੀ ਹੈ। ਤਾਂ ਇਸ ਲਈ ਜਦੋਂ ਕੋਈ ਮੁਸ਼ਕਲ ਆਉਣੀ ਸ਼ੁਰੂ ਹੋਵੇ, ਕੋਈ ਪਰੇਸ਼ਾਨ ਕਰਨਾ ਸ਼ੁਰੂ ਕਰੇ, ਜ਼ਿੰਦਗੀ ਬਹੁਤ ਐਡਜਸਟਮੈਂਟ ਮੰਗੇ, ਤਾਂ ਸ਼ੁਰੂ ਦੇ ਵਿੱਚ ਹੀ ਵਿਰੋਧ ਕਰੋ। ਜੇ ਹੋਰ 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 ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕਰਦੇ ਰਹੇ, ਤਾਂ ਫਿਰ ਜਦੋਂ ਵਿਰੋਧ ਕਰਨ ਲੱਗੋਗੇ ਉਦੋਂ ਤੱਕ ਬਿਲਕੁਲ ਖਤਮ ਹੋ ਚੁੱਕੇ ਹੋਵੋਗੇ ਅਤੇ ਉਸ ਵਿਰੋਧ ਦਾ ਫਿਰ ਕੋਈ ਅਸਰ ਨਹੀਂ ਹੁੰਦਾ। ਬਹੁਤ ਵੱਡੀ ਗੱਲ ਹੈ। Thank you.